India focus ਚੌਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਿਮਾਂਸ਼ੂ ਮੜਕਨ। ਅੱਜ ਪਟਿਆਲਾ ਦੇ ਵਿੱਚ CBI ਦੇ ਵੱਲੋਂ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਕੀ ਕਾਰਵਾਈ ਕਰ ਦਿੱਤੀ ਗਈ ਹੈ, ਸੋ ਗੱਲ ਕਰਦੇ ਹਾਂ। ਅੱਜ ਪਟਿਆਲਾ ਦੇ ਵਿੱਚ ਤੜਕਸਾਰ ਤਕਰੀਬਨ ਸਾਢੇ ਸੱਤ ਵਜੇ ਦੇ ਕਰੀਬ CBI ਦੀ ਜੋ ਸੱਤ ਤੋਂ ਅੱਠ ਮੈਂਬਰੀ ਦੀ ਕਮੇਟੀ ਹੈ, ਉਹਨਾਂ ਦੇ ਵੱਲੋਂ ਪਟਿਆਲਾ ਦੇ ਇੱਕ ਪ੍ਰਾਪਰਟੀ ਡੀਲਰ ਦੇ ਘਰੇ ਰੇਡ ਮਾਰ ਦਿੱਤੀ ਜਾਂਦੀ ਹੈ। ਸੋ ਸਾਰਾ ਮਾਮਲਾ ਵਿਸਥਾਰ ਦੇ ਵਿੱਚ ਦੱਸਦੇ ਹਾਂ। ਬੀਐਚ ਪ੍ਰਾਪਰਟੀ ਡੀਲਰ, ਜਿਹਦਾ ਸੰਬੰਧ DIG ਭੁੱਲਰ ਕੇਸ ਦੇ ਨਾਲ ਦੱਸਿਆ ਜਾ ਰਿਹਾ, ਜੋ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਆ ਰਹੀ ਹੈ। ਸੋ ਇਸ ਜਾਣਕਾਰੀ ਦੇ ਆਧਾਰ ਦੇ ਉੱਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਤਕਰੀਬਨ ਸਾਢੇ ਬਾਰਾਂ ਘੰਟੇ ਪਟਿਆਲਾ ਦੇ ਵਿੱਚ ਇਹ ਰੇਡ ਚੱਲਦੀ ਹੈ। ਮੌਕੇ ਦੇ ਉੱਤੇ ਉੱਚ ਅਧਿਕਾਰੀ ਅਤੇ ਪੁਲਿਸ ਅਧਿਕਾਰੀ ਪਹੁੰਚੇ ਹੁੰਦੇ ਨੇ। ਜਾਣਕਾਰੀ ਦੇ ਦਿੰਦੇ ਹਾਂ ਕਿ ਉੱਥੇ ਮੌਕੇ ਦੇ ਉੱਤੇ D S P Satnam Singh, S H O civil line, S H O Kotwali ਤੇ ਥਾਣਾ ਜਿਹੜਾ ਮਾਡਲ ਟਾਊਨ, ਉੱਥੇ ਥਾਣੇਦਾਰ ਪਹੁੰਚੇ ਹੁੰਦੇ ਨੇ ਤੇ ਹੋਰ ਅਧਿਕਾਰੀ ਪਹੁੰਚੇ ਹੁੰਦੇ ਨੇ। ਵੱਡੀ ਗਿਣਤੀ ਦੇ ਵਿੱਚ ਫੋਰਸ ਪਹੁੰਚੀ ਹੁੰਦੀ ਆ। ਸੋ ਜੋ ਮਾਮਲਾ ਹੁਣ ਸਾਹਮਣੇ ਆ ਰਿਹਾ, ਇਸ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਆ ਕਿ ਇਹ DIG ਭੁੱਲਰ ਕੇਸ ਦੇ ਨਾਲ ਜੁੜਿਆ ਹੋਇਆ ਪਿਆ, ਕਿਉਂਕਿ ਕਹਿ ਰਹੇ ਨੇ ਕਿ DIG ਭੁੱਲਰ ਹੈ, ਉਹਦੀ ਵੱਖ-ਵੱਖ ਪ੍ਰਾਪਰਟੀਆਂ ਦੀ ਜਦੋਂ ਤਫਤੀਸ਼ ਕਰੀ ਜਾ ਰਹੀ ਹੈ, ਕਿਆ ਪਤਾ ਜਿਹੜਾ ਇਹ ਬੀਐਚ ਪ੍ਰਾਪਰਟੀ ਦਾ ਮਾਲਕ ਹੈ ਜਾਂ ਫਿਰ ਜਿਹੜੇ ਓਨਰ ਨੇ, ਉਹਦਾ ਕੋਈ ਰਾਬਤਾ ਜਾਂ ਪ੍ਰਾਪਰਟੀ ਦਾ ਲੈਣਾ ਦੇਣਾ DIG ਭੁੱਲਰ ਦੇ ਨਾਲ ਹੋਵੇ, ਜਿਸ ਤੋਂ ਬਾਅਦ ਇਹ ਕੇਸ ਦੀ ਤਫਤੀਸ਼ ਚੱਲਦੇ ਚੱਲਦੇ ਸਿੱਧਾ ਘੜੀ ਪਹੁੰਚਦੀ ਹੈ ਬੀਐਚ ਪ੍ਰਾਪਰਟੀ ਡੀਲਰ ਦੇ ਘਰ ਦੇ ਬਾਹਰ। ਸੋ ਅੱਜ ਤਕਰੀਬਨ ਸਾਢੇ ਬਾਰਾਂ ਘੰਟੇ ਦੇ ਤਕਰੀਬਨ ਰੇਡ ਚੱਲਦੀ ਹੈ ਇਹ ਪਟਿਆਲਾ ਦੇ ਵਿੱਚ। ਸੋ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ CBI ਦੇ ਵੱਲੋਂ ਕੱਲੀ ਅੱਜ ਪਟਿਆਲਾ ਦੇ ਵਿੱਚ ਨਹੀਂ, ਲੁਧਿਆਣਾ ਦੇ ਵਿੱਚ ਵੀ ਰੇਡ ਕਰੀ ਗਈ ਹੈ। ਸੋ ਇਹ ਜਾਣਕਾਰੀ ਕਾਫੀ ਵੱਡੀ ਹੈ ਕਿ DIG ਭੁੱਲਰ ਦੇ ਕੇਸ ਦੇ ਵਿੱਚ ਕਾਫੀ ਜਗ੍ਹਾ ਦੇ ਉੱਤੇ ਰੇਡਾਂ ਕਰੀਆਂ ਜਾ ਰਹੀਆਂ ਨੇ CBI ਦੇ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ। ਸੋ ਅੱਜ ਪਟਿਆਲਾ ਦੀ ਬਹੁਤ ਵੱਡੀ ਖਬਰ ਹੈ, ਕਿਉਂਕਿ ਪਟਿਆਲਾ ਦੇ ਵਿੱਚ ਤਕਰੀਬਨ ਸਾਢੇ ਬਾਰਾਂ ਘੰਟੇ ਤੱਕ ਇਹ ਰੇਡ ਚੱਲੀ ਹੈ। ਉੱਚ ਅਧਿਕਾਰੀ ਵੀ ਮੌਜੂਦ ਰਹੇ ਨੇ, ਪਰ ਪੁਲਿਸ ਪ੍ਰਸ਼ਾਸਨ ਨੇ ਇਸ ਤੇ ਬੋਲਣ ਵਾਸਤੇ ਬਿਲਕੁਲ ਇਨਕਾਰ ਕਰ ਦਿੱਤਾ ਤੇ ਚੁੱਪ ਧਾਰੀ ਹੋਈ ਹੈ। ਪਰ ਸੂਤਰਾਂ ਦੇ ਹਵਾਲੇ ਤੋਂ ਜੋ ਜਾਣਕਾਰੀ ਆ ਰਹੀ ਹੈ, ਉਹਦੇ ਨਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ DIG ਭੁੱਲਰ ਕੇਸ ਦੇ ਵਿੱਚ ਹੀ ਇਹ ਤਫਤੀਸ਼ ਚੱਲ ਰਹੀ ਹੈ। ਸੋ ਤੁਹਾਨੂੰ ਤਫਤੀਸ਼ ਦੇ ਵਿੱਚ ਥੋੜੀ ਬਹੁਤ ਇਹ ਜਾਣਕਾਰੀ ਦੇ ਦਿੰਦੇ ਹਾਂ ਕਿ ਕੁਝ ਜਿਹੜੀ ਵੀਡੀਓ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਜਿਹੜੇ CBI ਦੇ ਦੋ ਅਧਿਕਾਰੀ ਨੇ ਬੀਐਚ ਪ੍ਰਾਪਰਟੀ ਡੀਲਰ ਦੀਆਂ ਤਕਰੀਬਨ ਚਾਰ ਤੋਂ ਪੰਜ ਜਿਹੜੀਆਂ ਮਹਿੰਗੀਆਂ ਗੱਡੀਆਂ ਨੇ, ਉਹਦੀ ਤਲਾਸ਼ੀ ਕਰ ਰਹੀ ਹੈ ਤੇ ਸਾਰੀਆਂ ਗੱਡੀਆਂ ਦੇ ਨੰਬਰ ਪੰਦਰਾਂ ਨੇ। ਸੋ ਇਹ ਸਾਰੀਆਂ ਗੱਡੀਆਂ ਦੇ ਨੰਬਰ ਦੀ ਤਫਤੀਸ਼ ਕਰੀ ਗਈ ਹੈ, ਚੈਕਿੰਗ ਕਰੀ ਗਈ ਹੈ, ਵੀਡੀਓਗ੍ਰਾਫੀ ਕਰੀ ਗਈ ਹੈ। ਇਸ ਤੋਂ ਬਾਅਦ ਜਿਹੜਾ ਬੀਐਚ ਪ੍ਰਾਪਰਟੀ ਡੀਲਰ ਦਾ ਜਿਹੜਾ ਬੇਟਾ ਦੱਸਿਆ ਜਾ ਰਿਹਾ ਹੈ, ਸੂਤਰਾਂ ਦੇ ਹਵਾਲੇ ਤੋਂ ਜੋ ਜਾਣਕਾਰੀ ਆ ਰਹੀ ਹੈ, ਉਸ ਨੂੰ ਫੋਰਚੂਨਰ ਗੱਡੀ ਜ਼ੀਰੋ ਜ਼ੀਰੋ ਪੰਦਰਾਂ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ। ਜੋ ਅਗਲੀ ਜਾਣਕਾਰੀ ਹੈ ਸੂਤਰਾਂ ਦੇ ਹਵਾਲੇ ਤੋਂ ਆ ਰਹੀ ਸੀ, ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਇਹ ਉਹਨੂੰ ਲੈ ਕੇ ਗਿਆ ਗਿਆ, ਉਹ ਉਹਨਾਂ ਦੇ ਦਫ਼ਤਰ ਲੈ ਕੇ ਗਿਆ ਗਿਆ, ਕਿਉਂਕਿ ਦਫ਼ਤਰ ਦੇ ਵਿੱਚ ਵੀ ਕੁਝ ਕਾਗਜ਼ੀ ਤਫਤੀਸ਼ ਕਰੀ ਜਾ ਰਹੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਪ੍ਰਿੰਟਰ ਵੀ ਆਪਣੀ ਗੱਡੀ ਚੋਂ ਕੱਢਿਆ ਗਿਆ। ਸੋ ਇਹ ਵੀ ਦੱਸ ਦਿੰਦੇ ਕਿ ਜਿਹੜੀ ਇਹ ਟੀਮ ਹੈ ਆਰਟੀਕਾ ਦੇ ਵਿੱਚ ਆਈ ਸੀ, ਦਿੱਲੀ ਨੰਬਰ ਆਰਟੀਕਾ ਹੈ, ਤਕਰੀਬਨ ਸੱਤ ਤੋਂ ਅੱਠ ਮੈਂਬਰ ਦੱਸੇ ਜਾ ਰਹੇ ਨੇ ਇਸ ਦੇ ਵਿੱਚ ਨੇ ਤੇ ਪੂਰੀ ਤਫਤੀਸ਼ ਚੱਲੀ ਹੈ। ਸਵੇਰੇ ਸਾਢੇ ਸੱਤ ਵਜੇ ਸ਼ੁਰੂ ਹੋ ਜਾਂਦੀ ਹੈ ਤੇ ਤਕਰੀਬਨ ਸਾਢੇ ਸੱਤ ਰਾਤ ਤੱਕ ਚੱਲ ਰਹੀ ਹੈ। ਸੋ ਵੱਡੀ ਜਾਣਕਾਰੀ ਇਹ ਹੈ ਕਿ ਬਾਰਾਂ ਸਾਢੇ ਬਾਰਾਂ ਘੰਟੇ ਤਫਤੀਸ਼ ਚੱਲੀ ਹੈ। ਕਿਆ ਪਤਾ ਕਿਆ ਲੈਣਾ ਦੇਣਾ ਹੈ DIG ਭੁੱਲਰ ਦੇ ਨਾਲ, ਕਿਉਂਕਿ ਜਾਣਕਾਰੀ ਇਹ ਵੀ ਆਈ ਸੀ ਕੁਝ ਸਮੇਂ ਪਹਿਲਾਂ ਜਿਹੜੇ DIG ਭੁੱਲਰ ਨੇ ਉਹ ਪਟਿਆਲਾ ਦੇ ਵਿੱਚ ਵੀ ਕਿਸੇ ਅਹੁਦੇ ਤੇ ਸਨ। ਸੋ ਕਿਆ ਪਤਾ ਕਿਆ ਨਾਤੇ ਨਿਕਲ ਰਹੇ ਨੇ, ਕਿਉਂਕਿ ਇੱਕ ਪਾਸੇ ਤਾਂ ਬੀਐਚ ਪ੍ਰਾਪਰਟੀ ਵਾਲਾ ਤੇ ਦੂਜੇ ਪਾਸੇ DIG ਭੁੱਲਰ ਦਾ ਕੇਸ ਆ, ਦੋਨਾਂ ਦਾ ਰਾਬਤਾ, ਤੇ ਉਸ ਤੋਂ ਬਾਅਦ ਤੀਜਾ ਜੋ ਰਾਬਤਾ ਨਿਕਲ ਰਿਹਾ ਉਹ ਸਿੱਧਾ ਨਿਕਲ ਰਿਹਾ ਲੁਧਿਆਣੇ ਦੇ ਵਿੱਚ, ਉੱਥੇ ਵੀ CBI ਦੀ ਟੀਮ ਦੇ ਵੱਲੋਂ ਰੇਡ ਕਰੀ ਗਈ ਹੈ। ਸੋ ਵੱਖ-ਵੱਖ ਥਾਵਾਂ ਦੇ ਉੱਤੇ ਇੱਕੋ ਕੇਸ ਦੇ ਰਾਬਤਾ ਰੇਡ ਕਰਨਾ ਕੋਈ ਵੱਡਾ ਸੰਕੇਤ ਦਿੰਦੀ ਹੈ। ਕਿਆ ਪਤਾ ਕਿਆ ਵੱਡਾ ਪ੍ਰੂਫ ਮਿਲਿਆ ਹੋਵੇ, ਕਿਉਂਕਿ ਜੇ ਪ੍ਰਾਪਰਟੀਆਂ ਦੀ ਗੱਲ ਕਰੀਏ ਤਾਂ ਸੋ DIG ਭੁੱਲਰ ਦੀ ਗੱਲ ਕਰੀਏ ਤਾਂ DIG ਭੁੱਲਰ ਦੇ ਘਰੋਂ ਜਦੋਂ ਰੇਡ ਕਰੀ ਗਈ ਸੀ ਤਾਂ ਉੱਥੇ ਵੱਖ-ਵੱਖ ਗਿਣਤੀ ਦੇ ਵਿੱਚ ਵੱਡੀ ਕੀਮਤੀ ਚੀਜ਼ਾਂ ਮਿਲੀਆਂ, ਜਿਹਦੇ ਵਿੱਚ ਗੱਲ ਕਰ ਲਈਏ ਚਾਹੇ ਘੜੀਆਂ ਦੀ, ਸੋਨੇ ਦੀ, ਗੱਟੇ ਦੀ, ਜ਼ਮੀਨ ਜਾਇਦਾਦ ਦੀ ਤੇ ਕੈਸ਼ ਦੀ, ਤਕਰੀਬਨ ਲਗਭਗ ਕਰੋੜਾਂ ਦੇ ਵਿੱਚ ਕੈਸ਼ ਦੀ ਵੀ ਬਰਾਮਦਗੀ ਹੋਈ ਹੈ। ਸੋ ਪ੍ਰਾਪਰਟੀ ਦੀ ਜਦੋਂ ਗੱਲ ਆ ਜਾਂਦੀ ਹੈ ਤੇ ਪ੍ਰਾਪਰਟੀ ਦਾ ਲੈਣਾ ਦੇਣਾ ਕਿਸੇ ਨਾ ਕਿਸੇ ਡੀਲਰ ਨਾਲ ਤਾਂ ਹੋ ਹੀ ਜਾਂਦਾ, ਕਿਉਂਕਿ ਡੀਲਰਾਂ ਦੇ ਵੱਲੋਂ ਪ੍ਰਾਪਰਟੀ ਦਾ ਸੌਦਾ ਕਰਾਇਆ ਜਾਂਦਾ। ਤਾਂ ਸਿੱਧਾ ਸ਼ੱਕ ਦੀ ਘੜੀ ਜਦੋਂ ਤਫਤੀਸ਼ ਕਰੀ ਜਾਂਦੀ ਹੈ DIG ਭੁੱਲਰ ਨਾਲ, ਕਿਤੇ ਨਾ ਕਿਤੇ ਸੂਤਰਾਂ ਦੇ ਹਵਾਲੇ ਤੋਂ ਜੋ ਜਾਣਕਾਰੀ ਆ ਰਹੀ ਹੈ ਤਾਂ ਉਹ ਤਫਤੀਸ਼ ਚੱਲਦੇ ਚੱਲਦੇ ਆ ਜਾਂਦੀ ਹੈ ਪਟਿਆਲਾ ਦੇ ਬੀਐਚ ਪ੍ਰਾਪਰਟੀ ਡੀਲਰ ਦੇ ਤੱਕ, ਜਿਸ ਤੋਂ ਬਾਅਦ CBI ਦੀ ਟੀਮ ਤੜਕਸਾਰ ਪਟਿਆਲਾ ਪਹੁੰਚਦੀ ਹੈ ਤੇ ਪਟਿਆਲਾ ਤੋਂ ਬਾਅਦ ਉਹਦੇ ਵੱਲੋਂ ਆਪਣੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ। ਸੋ ਇਸ ਦੇ ਵਿੱਚ ਕੀ ਅਗਲਾ ਰੁਖ ਆਏਗਾ, ਕੀ ਹੋਏਗਾ, ਕੀ ਉਹ ਅਰੈਸਟ ਹੋਏਗਾ ਬੀਐਚ ਪ੍ਰਾਪਰਟੀ ਡੀਲਰ, ਕੀ ਉਸ ਤੇ ਕਾਰਵਾਈ ਹੋਏਗੀ, ਕੀ ਉਹ ਨਿਰਦੋਸ਼ ਹੈ, ਕੀ ਉਹ ਸ਼ੱਕ ਦੇ ਘੇਰੇ ਦੇ ਵਿੱਚ ਹੈ ਜਾਂ ਫਿਰ ਕੀ ਉਸ ਤੇ ਕਾਰਵਾਈ ਹੋ ਸਕਦੀ ਹੈ, ਇਸ ਦਾ ਹਲੇ ਕਹਿਣਾ ਕੁਝ ਵੀ ਮੁਸ਼ਕਿਲ ਹੈ, ਕਿਉਂਕਿ ਹਲੇ ਤੱਕ ਜਿਹੜੀ ਜਾਂਚ ਹੈ ਚੱਲ ਰਹੀ ਹੈ, ਕੁਝ ਵੀ ਕਹਿਣਾ ਮੁਸ਼ਕਿਲ ਹੋ ਜਾਂਦਾ ਕਿਉਂਕਿ CBI ਦੇ ਵੱਲੋਂ ਕੋਈ ਵੀ ਬਿਆਨ ਨਹੀਂ ਦਿੱਤਾ ਜਾਂਦਾ। ਲਿਸਟਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ, ਕੀ ਅੱਗੇ ਮਾਮਲਾ ਸਾਹਮਣੇ ਆਂਦਾ ਖੁੱਲ ਕੇ। ਸੋ ਹੋਰ ਵੀ ਅਪਡੇਟਸ ਲਈ ਬਣੇ ਰਹੋ India Focus ਚੌਵੀ ਦੇ ਨਾਲ।